ਯਾਦਗਾਰੀ ਪਲ?
ਹਾਂਜੀ।
ਵੈਸੇ ਤਾਂ ਮੇਰਾ ਖਿਆਲ ਹੈ ਵੀ ਲੋਕ ਤਾਂ ਯਾਦਗਾਰੀ ਪਲ ਉਸ ਨੂੰ ਦੱਸਦੇ ਹੁੰਦੇ ਨੇ ਜਿਨ੍ਹਾਂ ਦੇ ਕਿਤੇ ਖੌਂਸੜੇ ਪਏ ਹੋਏ ਹੋਣ। ਤੇ ਪਰ ਮੈਨੂੰ ਤੇ ਹਮੇਸ਼ਾ ਲੋਕਾਂ ਨੇ ਪਿਆਰ ਹੀ ਕੀਤਾ ਹੈ ਤੇ ਕਿਤੇ ਹੀ ਮੇਰਾ ਨੁਕਸਾਨ ਨਹੀਂ ਹੋਇਆ। ਮੇਰੇ ਕੈਨੇਡਾ ਅਮਰੀਕਾ 'ਚ ਹਰੇਕ ਵਾਰਾਂ ਪੇਮੈਂਟ ਮੈਂ ਉੱਥੇ ਛੱਡ ਆਉਣਾ ਹੁੰਦਾ ਤੇ ਵਾਪਸ ਮੇਰੀ ਮਹੀਨੇ ਮਹੀਨੇ, ਦੋ ਦੋ ਮਹੀਨੇ ਬਾਅਦ ਪਹੁੰਚਦੀ ਰਹੀ ਹੈ। ਤੇ ਮੇਰਾ ਖਿਆਲ ਹੈ ਵੀ ਮੇਰੇ ਮੇਰਾ ਤਾਂ ਹਰੇਕ ਦਿਨ, ਹਰੇਕ ਪਲ ਹੀ ਯਾਦਦਾਸ਼ਤ ਵਾਲਾ ਹੈ। ਜਿਹੜਾ ਦਿਨ ਨਵਾਂ ਚੜ੍ਹਦਾ ਉਹ ਮੇਰੇ ਵਾਸਤੇ ਤਾਂ ਹਰੇਕ ਯਾਦਦਾਸ਼ਤ ਵਾਲਾ ਹੀ ਆਉਂਦਾ, ਕਿਉਂਕਿ ਮੈਨੂੰ ਬਹੁਤ ਲੋਕ ਪਿਆਰ ਕਰਦੇ ਨੇ ਤੇ ਮੈਨੂੰ ਐ ਨਾ ਜੀ ਉਸ ਤੇ ਰੱਬ ਤੇ ਬਹੁਤ ਜ਼ਿਆਦਾ ਭਰੋਸਾ। ਇਸ ਕਰਕੇ ਮੈਨੂੰ ਕਦੇ ਕੋਈ ਮੇਰੇ ਨਾਲ ਮਾੜੀ ਘਟਨਾ ਕਦੇ ਹੀ ਨਹੀਂ ਵਾਪਰੀ। ਹਰ ਵੇਲੇ ਸਾਰੀ ਦੁਨੀਆ ਪਿਆਰ ਕਰਦੀ, ਮੈਂ ਉਹਦੇ ਆਸਰੇ ਤੁਰਿਆ ਫਿਰਦਾ। ਮੇਰਾ ਤਾਂ ਹਰੇਕ ਪਲ ਹੀ ਬਹੁਤ ਵਧੀਆ ਜੀ। ਹਾਂ, ਇਹ ਬਹੁਤ ਵਧੀਆ ਹੋਇਆ ਜੀ। ਇਹ ਤਾਂ ਛੇੜਿਆ ਵੀ ਕਈ ਆ ਤੇ ਕਈ ਛੇੜਨ ਨੂੰ ਵੀ ਫਿਰਦੇ ਹੁੰਦੇ ਨੇ, ਮੈਂ ਟਲ ਜਾਣਾ ਉਹਨਾਂ ਦੇ ਪਾਸਿਓਂ। ਤੇ ਬਾਕੀ ਐ ਜ਼ਰੂਰ ਹੈ ਵੀ ਜਿਵੇਂ ਮੈਨੂੰ ਪੰਜਾਹ ਸਾਲ ਤੋਂ ਉੱਤੇ ਹੋ ਗਏ ਕੰਮ ਕਰਦਿਆਂ, ਅਜੇ ਤੱਕ ਵੀ ਮੈਨੂੰ ਬਾਹਰ ਇਸ ਤਰ੍ਹਾਂ ਆ ਕੇ ਮਿਲਣਗੀਆਂ ਬੁੜੀਆਂ ਵੀ, ਵੱਡੇ ਪੜ੍ਹੇ ਲਿਖੇ ਵੀ, ਵੀ ਭੈਣ ਜੀ ਤੁਹਾਡੇ ਕਿੰਨੇ ਜਵਾਕ ਨੇ, ਤੁਹਾਡਾ ਬੰਦਾ ਕੀ ਕੰਮ ਕਰਦਾ ਹੈ। ਐਤਕੀ ਮੈਨੂੰ ਉੱਥੇ ਪੁੱਛਿਆ ਗਿਆ ਐਡਮਿੰਟਨ ਦੇ ਵਿੱਚ ਕਿ ਤੁਹਾਡਾ ਬੰਦਾ ਕੀ ਕੰਮ ਕਰਦਾ। ਮੈਂ ਕਿਹਾ ਵੀ ਬੰਦਾ ਕਿਹੜਾ ਦੱਸਾਂ ਮੈਂ, ਹੱਸ ਮਜ਼ਾਕ ਕੇ ਹੈ। ਤੇ ਪਰ ਮੈਨੂੰ ਮਤਲਬ ਵੀ ਟੀਚਰਾਂ ਮਜ਼ਾਕ ਬਹੁਤ ਐ ਸਮਝਦੇ ਰਹਿੰਦੇ ਨੇ ਅਜੇ ਤੱਕ ਵੀ ਵੀ ਇਹ ਇਹ ਜਿਹੜਾ ਮੇਰਾ ਰੂਪ ਹੈ ਵੀ ਇਹ ਇਹੀ ਹੈ। ਤੇ ਕਈਆਂ ਨੇ ਮੈਨੂੰ ਵੇਖ ਕੇ ਘੰਗੂਰੇ ਜੇ ਮਾਰਨੇ, ਮੁੱਛਾਂ ਜਿਹੀਆਂ ਮਰੋੜਨੀਆਂ।